ਮਾਮਲਾ ਅੰਮ੍ਰਿਤਸਰ ਦੇ ਥਾਣਾ ਡੀ ਡਿਵੀਜ਼ਨ ਦੇ ਅਧੀਨ ਆਉਂਦੇ ਇਲਾਕਾ ਗੇਟ ਖਜ਼ਾਨਾ ਦਾਈ ਵਾਲੀ ਗਲੀ ਤੋਂ ਸਾਹਮਣੇ ਆਇਆ, ਜਿੱਥੋਂ ਦੋ ਰਹਿਣ ਵਾਲੇ ਜਿੱਥੋਂ ਦੇ ਰਹਿਣ ਵਾਲੇ ਦਸ ਸਾਲਾ ਬੱਚੇ ਦੇ ਨਾਲ ਸੱਠ ਸਾਲ ਦੇ ਗੁਆਂਢੀ ਵੱਲੋਂ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਚਲਦੇ ਪੀੜਿਤ ਲੜਕੇ ਦੇ ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਕੋਲੋਂ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਗਈ ਹੈ ਤੇ ਆਰੋਪੀ ਉੱਪਰ ਕਾਨੂੰਨੀ ਕਾਰਵਾਈ ਦੀ ਗੱਲ ਆਖੀ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਿਤ ਬੱਚੇ ਦੇ ਪਿਤਾ ਕਰਨ ਮਹਿਤਾ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਥਾਣਾ ਬੀ ਡਿਵੀਜ਼ਨ ਬਾਹਰ ਆਏ ਹੋ, ਕੀ ਗੱਲ?
ਜੀ, ਮੇਰਾ ਨਾਮ ਕਰਨ ਮਹਿਤਾ ਹੈ। ਮੈਂ ਗਲੀ ਦਾਈਵਾਲੀ ਦਾ ਰਹਿਣ ਵਾਲਾ ਵਾਂ, ਖਜ਼ਾਨੇ ਵਾਲੇ ਗੇਟ ਦੇ ਅੰਦਰ। ਉੱਥੇ ਆਪਾਂ ਪਿਛਲੇ ਚਾਲੀ ਸਾਲਾਂ ਤੋਂ ਰਹਿ ਰਹੇ ਹਾਂ ਤੇ ਮੇਰੇ ਬੇਟੇ ਦਾ ਨਾਮ ਹੈ ਪੁਲਕਿਤ ਮਹਿਤਾ। ਪੁਲਕਿਤ ਮਹਿਤਾ ਗਲੀ 'ਚ ਖੇਡ ਰਿਹਾ ਸੀ, ਉਹਨੇ ਵੇਖਿਆ ਕਿ ਕਿਸੇ ਦੀ ਛੱਤ ਦੇ ਉੱਤੇ ਗੁੱਡੀ ਡਿੱਗੀ ਹੈ। ਗੁੱਡੀ ਲੈਣ ਚੱਲਾ ਵੈ ਤੇ ਉੱਥੋਂ ਪਹਿਲੇ ਹੀ ਜਿਹੜੇ ਅੰਕਲ ਰਹਿੰਦੇ ਤਿਲਕ ਰਾਜ ਜੀ, ਸੱਠ ਸਾਲ ਉਹਨਾਂ ਦੀ ਉਮਰ ਹੈ, ਉਹ ਵੀ ਪਿਛਲੇ ਵੀਹ ਸਾਲਾਂ ਤੋਂ ਰਹਿ ਰਹੇ ਹੈ। ਉਹਨਾਂ ਨੇ ਬੱਚੇ ਨੂੰ ਫੜ ਕੇ ਅੰਦਰ ਕਮਰੇ 'ਚ ਲੈ ਗਏ ਤੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਜ ਤੋਂ ਅੱਜ ਤੋਂ ਪਹਿਲੇ ਵੀ ਉਹਨਾਂ ਨਾਲ ਬੜੀ ਬੜੀ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬੱਚੇ ਨੂੰ ਡਰਾਉਂਦੇ ਹੀ ਧਮਕਾਉਂਦੇ ਸੀ ਕਿ ਤੂੰ ਇਹ ਕੰਮ ਨਹੀਂ ਕਰਨਾ, ਜੇ ਤੂੰ ਇਹ ਦੱਸਿਆ ਕਿਸੇ ਨੂੰ ਘਰ ਜਾ ਕੇ ਤੇ ਤੈਨੂੰ ਆਪਾਂ ਛੱਡਾਂਗੇ ਨਹੀਂ।
ਇਹ ਬੱਚਾ ਆ ਗਿਆ ਜੀ।
ਤੇ ਬੱਚਾ ਦੱਸਦਾ ਨਹੀਂ, ਘਰ ਆ ਕੇ ਰੋਂਦਾ ਸੀ ਤੇ ਅੱਜ ਉਹਨੇ ਹਿੰਮਤ ਕਰਕੇ ਦੱਸਿਆ ਵੈ।
ਇਹ ਬੇਟੇ ਨਾਲ ਹੋਇਆ ਜੀ। ਬੱਚੇ ਸੁਣੋ, ਬੱਚੇ ਦਾ।
ਅੱਛਾ ਭਾਜੀ, ਮੇਰੀ ਗੱਲ ਸੁਣੋ, ਇਹਦੇ ਨਾਲ ਹਰਕਤ ਕੀਤੀ ਗਈ ਹੈ ਜਾਂ ਕੋਸ਼ਿਸ਼ ਕੀਤੀ ਗਈ ਹੈ?
ਨਹੀਂ, ਕਰਨ ਕੋਸ਼ਿਸ਼ ਕੀਤੀ ਗਈ ਹੈ ਜੀ, ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਆਪਣਾ ਉਹਨੇ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਤੇ ਇਹਦਾ ਪ੍ਰਾਈਵੇਟ ਪਾਰਟ ਕੱਢ ਕੇ ਆਪਣਾ ਲਿਪਸ ਦੇ ਨਾਲ ਟੱਚ ਵੀ ਕੀਤਾ ਤੇ ਮੂੰਹ 'ਚ ਵੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅੱਜ ਬੱਚੇ ਨੇ ਘਰ ਆ ਕੇ ਦੱਸਿਆ ਹਿੰਮਤ ਕਰਕੇ, ਬੜੀ ਹਿੰਮਤ ਜੁਟਾਈ ਹੈ ਉਹਨੇ ਕਿ ਮੈਂ ਦੱਸਣਾ ਕਿ ਮੈਂ ਤ- ਮੈਂ ਮੈਨੂੰ ਬਹੁਤ ਜ਼ਿਆਦਾ ਤੰਗ ਕਰਦਾ ਵਾ ਪਿਆ। ਅੱਜ ਇਹਨੇ ਦੱਸਿਆ ਤੇ ਆਪਾਂ ਥਾਣੇ ਆਏ ਆ, ਦਰਖਾਸਤ ਦਿੱਤੀ ਹੈ ਤੇ ਇਸ ਤੋਂ ਬਾਅਦ ਹੁਣ ਆਪਾਂ ਚਾਹੁੰਦੇ ਆ ਕਿ ਇਹਦੇ ਤੇ ਉੱਤੇ ਪਰਚਾ ਦਿੱਤਾ ਜਾਵੇ ਤੇ ਜੋ ਬਣਦੀ ਕਾਰਵਾਈ ਹੈ ਤੇ ਵਧੀਆ ਕੀਤੀ ਜਾਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਨਕਲ ਦਿੱਤੀ ਜਾਵੇ।
ਜੇ ਪ੍ਰਸ਼ਾਸਨ ਵੱਲੋਂ ਜੇ ਪ੍ਰਸ਼ਾਸਨ ਵੱਲੋਂ ਨਾ ਕਾਰਵਾਈ ਕੀਤੀ ਗਈ, ਤੁਹਾਡਾ ਐਕਸ਼ਨ ਕੀ ਹੋਏਗਾ?
ਆਪਾਂ ਧਰਨਾ ਦੇਵਾਂਗੇ ਜੀ ਇੱਥੇ, ਫਿਰ ਸਾਰੇ ਰਲ ਕੇ ਮਹੱਲੇ ਨਿਵਾਸੀ ਸਾਡੇ ਨਾਲ ਹੈ।
ਹੁਣ ਦੋਸ਼ੀ ਨੂੰ ਤੁਸੀਂ ਆਪ ਲੈ ਕੇ ਆਏ ਹੋ ਥਾਣੇ?
ਨਹੀਂ ਨਹੀਂ ਜੀ, ਪੁਲਿਸ ਵਾਲੇ ਲੈ ਕੇ ਆਏ ਆ, ਆਪਾਂ ਇੱਥੇ ਦਰਖਾਸਤ ਦਿੱਤੀ ਆਣਗੇ, ਪੁਲਿਸ ਵਾਲੇ ਸਾਡੇ ਨਾਲ ਗਏ ਆ। ਆਪਾਂ ਚਾਹੁੰਦੇ ਹਾਂ ਜੋ ਜਿਹੋ ਜਿਹਾ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ, ਅੱਗੋਂ ਸਾਡੇ ਨਾਲ ਹੋਰ ਸਹਿਯੋਗ ਦੇਣ।
ਠੀਕ ਹੈ।
जो आपके पास एक
कंप्लेंट आई थी करण मेहता व्यक्ति है खजाना गेट का।
जी जी।
उसने क्या बोला भी मेरे एक बेटा हुआ ग्यारह बारह साल का, वो ਗਲੀ 'ਚ ਗੁੱਡੀਆਂ ਉਡਾ ਰਿਹਾ ਤੇ ਉਹ ਸਾਡਾ ਇੱਕ ਗੁਆਂਢੀ ਹੈ ਤਿਲਕ ਰਾਜ, ਉਹ ਕਰੀਬ ਉਮਰ ਉਹਦੀ ਪੈਂਹਠ ਸੱਠ ਸਾਲ, ਪੈਂਹਠ ਤੋਂ ਉੱਪਰ ਦੇ ਕਰੀਬ ਹੈਗੀ ਹੈ।
जी। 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 जी।
ਉਸਨੇ ਉਹਨੂੰ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੇ ਉਹਨਾਂ ਕੰਪਲੇਂਟ ਕੀਤੀ, ਉਹਦੀ ਅਹ, ਚੱਲਣ ਦੀ ਤਫਤੀਸ਼ ਚੱਲਣ ਡਈ ਆ। ਇਨਕੁਆਇਰੀ ਕਰਕੇ ਜੋ ਵੀ ਉਹ ਬ- ਹੋਊਗੀ ਬਣਦੀ ਕਾਰਵਾਈ ਉੱਤੇ ਅਮਲ ਚ ਲਿਆਂਦੀ ਜਾਏਗੀ।
ਸਰ, ਜੋ ਅ, ਵਿਅਕਤੀ ਹੈ ਉਹ ਇਕੱਲਾ ਰਹਿੰਦਾ ਹੈ ਜਾਂ ਕਿਸ?
ਉਹ ਵਿਅਕਤੀ ਇਕੱਲਾ ਰਹਿੰਦਾ ਵਾ ਤੇ ਇਹਦੇ ਹੁਣ ਕਰਨ ਮਹਿਤੇ ਦਾ ਪਰਿਵਾਰ ਆਏ ਆ, ਬਸ ਆਇਆ ਵਾ, ਉਹਦੀ ਗੱਲਬਾਤ ਸੁਣਦੇ ਆ।
जी। जी।
ਜੋ ਵੀ ਉਹ ਕਹਿਣਗੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
सर, जो कंप्लेंटर है उन- उनको कहने का मतलब क्या है? क्या किया उसने बेटे के साथ, कोई आपको पता है?
ਉਹਨੇ ਵੀ ਗਲਤ ਕਾ ਕਰਨ ਦੀ ਕੋਸ਼ਿਸ਼ ਕੀਤੀ ਆ।
जी।
ਹਾਂ, ਤੇ ਉਹ ਬਾਕੀ ਇਨਕੁਆਇਰੀ ਕਰ ਲਈ, ਜੋ ਵੀ ਬਣਦੀ ਹੈ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
मगर उसके उसका परिवार कह रहा कि मेरे बच्चे के साथ गलत हरकत हुई है।
ਨਹੀਂ ਹੋਈ। ਜੋ ਹੋਏਗਾ ਤੇ ਫਿਰ ਮੈਡੀਕਲ ਹੋਏਗਾ। ਇਹ ਤੇ ਉਹਨਾਂ ਕਿਹਾ ਵੀ ਨਹੀਂ ਕ- ਕੋਸ਼ਿਸ਼ ਕੀਤੀ ਇਹਨਾਂ ਨੂੰ, ਇਹ ਹੋਈ ਨਹੀਂ।
जी।
ਬਾਕੀ ਬਣਦੀ ਜੋ ਅਗਲੀ ਨੂੰ ਜੋ ਕਾਰਵਾਈ ਹੈ, ਉਹ ਅਹ, ਕਾਰਵਾਈ ਕੀਤੀ ਜਾਏਗੀ।
ठीक।
ਹਾਂਜੀ।